ਮੈਂ ਹੌਲਦਾਰੀ ਰਿਟਾਇਰ ਹੋਇਆ ਨੜਿੰਨਵੇਂ, ਇਕੱਤੀ ਜੁਲਾਈ। ਹਾਂ, ਇਹ ਬੇਟਾ ਰਿੰਕੂ ਨਾਮ ਦਾ ਕਰੋੜ ਇੱਕ ਕਰੋੜ ਰੁਪਈਆ ਉਹਦਾ ਐਕਸ ਸਰਵਿਸਮੈਨ ਦਾ ਹੈਗਾ ਹੀ ਹੈਗਾ ਪੰਜਾਬ ਸਰਕਾਰ ਵੱਲੋਂ। ਬਾਕੀ ਜਿਹੜਾ ਹੈਗਾ ਉਹ ਤਾਂ ਕੋਈ ਯੂਨਿਟ ਵੀ ਕਿਸੇ ਦੀ ਕਿਸਮ ਦਾ ਲੁਕੋ ਨਹੀਂ ਰੱਖਦੀ ਹੁੰਦੀ ਕਿ ਬੱਚਾ ਹੋਣਹਾਰ ਸੀਗਾ ਤੇ ਔਨ ਡਿਊਟੀ ਉਹ ਡੋਜ਼ਰ ਨਾਲ ਬਰਫ਼ ਪਰਾਂ ਕਰਦੇ ਸੀ, ਉਹੀ ਕਿਸੇ ਕਾਰਨ ਸਲਿੱਪ ਕਰ ਗਿਆ, ਕੱਚੀ ਬਰਫ਼ ਤੇ ਚੜ੍ਹ ਗਿਆ, ਉਹਦੇ ਨੀਚੇ ਗਿਰ ਕੇ ਉਹਦੇ ਸਿਰ 'ਤੇ ਚੋਟ ਲੱਗਣ ਕਾਰਨ ਮੌਤ।
ਕੱਲ੍ਹ ਤਕਰੀਬਨ ਚਾਰ ਕੁ ਵਜੇ ਮੈਸੇਜ ਆਇਆ ਵੀ ਤੁਹਾਡੇ ਪਿੰਡ ਦਾ ਇੱਕ ਨਾਂ ਰਿੰਕੂ ਅਤੇ ਮਤਲਬ ਉਹ ਪਚਵੰਜਾ ਉਹਦੇ 'ਚ ਇੰਜੀਨੀਅਰ 'ਚ ਕਰਦਾ ਸੀਗਾ Sikkim 'ਚ। ਉਹਦੀ ਇੱਕ ਉੱਥੇ ਕੰਮ ਕਰਦੇ ਜਿਹੜੇ ਮਤਲਬ ਕਰਦੇ ਆ ਗਿਆ ਸਿਸਟਮ 'ਚ, ਉਹ ਕੋਈ ਗੱਡੀ ਹੈ ਜਾਂ ਕੋਈ ਮਸ਼ੀਨ ਹੈ, ਉਹਦੀ ਐਕਸੀਡੈਂਟ ਹੋ ਗਿਆ, ਉਹਦੇ ਨੀਚੇ ਆਉਣ ਨਾਲ ਉਹਦੀ ਡੈਥ ਹੋ ਗਈ ਹੈ।
ਡੋਜ਼ਰ ਹੈ।
ਅਤੇ ਸਾਨੂੰ ਹੁਣ ਤੱਕ ਇਹੀ ਜ- ਆ ਵੀ ਸ਼ਾਇਦ ਕੱਲ੍ਹ ਸਵੇਰ ਤੱਕ ਉਹਦੀ ਜਿਹੜੀ ਡੈੱਡ ਬੋਡੀ ਆ ਉਹ ਪਹੁੰਚੂਗੀ। ਅਤੇ ਸਾਡੇ ਪਿੰਡ 'ਚ ਕੱਲ੍ਹ ਤੋਂ ਲੈ ਕੇ ਕੱਲ੍ਹ ਜਦੋਂ ਤੋਂ ਵੀ ਪਤਾ ਲੱਗਿਆ ਸਾਨੂੰ ਤਾਂ ਖਾਸ ਕਰ ਸਾਰੀ ਪੰਚਾਇਤ, ਸਾਰੇ ਨਗਰ ਨਿਵਾਸੀ, ਸਾਡੇ ਫੌਜੀ ਭਾਈਚਾਰਾ, ਜਿੰਨੇ ਅਸੀਂ ਇੱਕ ਦੂਜੇ ਨਾਲ ਜੁਆਇੰਟ ਸੀ, ਸਵੇਰ ਤੋਂ ਲੈ ਕੇ ਅਸੀਂ ਇਸ ਵਿਸ਼ੇ 'ਤੇ ਲੱਗੇ ਹੋਏ ਹਾਂ ਵੀ ਬਹੁਤ ਮਾੜੀ ਅਤੇ ਬਹੁਤ ਵੱਡੀ ਘਟਨਾ ਹੋਈ ਹੈ।
ਦੁੱਖ।
ਅਤੇ ਸਾਡੇ ਪਿੰਡ ਦਾ ਇੱਕ ਦੂਜਾ ਸ਼ਹੀਦ ਹੈ, ਇੱਕ ਸਾਡੇ ਪਿੰਡ ਦਾ ਪਹਿਲਾਂ ਬਲਜਿੰਦਰ ਸਿੰਘ ਸੀ, ਉਹ ਵੀ ਸ਼ਹੀਦ ਹੋਇਆ ਸੀ, ਅਤੇ ਦੂਜਾ ਸਾਡੇ ਪਿੰਡ ਦਾ ਇੱਕ ਰਿੰਕੂ ਹੈ। ਅਤੇ ਉਸ ਲਈ ਅਸੀਂ ਸਵੇਰ ਤੋਂ ਲੈ ਕੇ ਕੱਲ੍ਹ ਸ਼ਾਮ ਤੋਂ ਲੈ ਕੇ ਇਸ ਵਿਸ਼ੇ 'ਤੇ ਲੱਗੇ ਹੋਏ ਹਾਂ ਵੀ ਜਿਹੜਾ ਉਹਦੀ ਸ਼ਹਾਦਤ ਨੂੰ ਅੱਗੇ ਵਧਾਉਣ ਲਈ ਵੀ ਸਾਡੇ ਪਿੰਡ ਵੱਲੋਂ ਜੋ ਵੀ ਉਪਰਾਲਾ ਕੀਤਾ ਜਾਵੇ।
ਇਹ ਜੀ ਮੁੰਡਾ ਫੌਜ 'ਚ ਭਰਤੀ ਸੀ ਦੋ ਹਜ਼ਾਰ ਸੋਲਾਂ ਤੋਂ, ਤਕਰੀਬਨ ਨੌਂ ਸਾਲ ਹੋ ਗਏ ਇਹਨੂੰ। ਅਤੇ ਪਤਾ ਚੱਲਿਆ ਕੱਲ੍ਹ ਦੁਪਹਿਰ ਤਿੰਨ ਚਾਰ ਕੁ ਵਜੇ ਪੰਚਾਇਤ ਕੋਲੇ ਫੋਨ ਆਇਆ ਅਤੇ ਵੀ ਇਹਦਾ ਮੁੰਡੇ ਦੀ ਡੈਥ ਹੋ ਗਈ। ਅਤੇ ਉਹਦੀ ਯਾਦ 'ਚ ਅਸੀਂ ਉਰੇ ਸਾਰਾ ਪੰਚਾਇਤ ਪਿੰਡ ਦੇ ਇਕੱਠੇ ਹੋਏ ਹਾਂ ਅਸੀਂ, ਪਰਿਵਾਰ ਹੈਗਾ। ਅਤੇ ਵੀ ਉਹਦਾ ਇੰਟਰਸਟ ਸੀ ਜਿਹੜਾ ਖੇਡਾਂ 'ਚ ਸੀਗਾ, ਪਹਿਲਾਂ ਵੀ ਇਹਨਾਂ ਦੇ ਪਰਿਵਾਰ 'ਚ ਸੀ ਜਿਹੜਾ ਮੁੰਡਾ ਸ਼ਹੀਦ ਹੋਇਆ ਗਾ। ਅਤੇ ਉਹਦੀ ਯਾਦ 'ਚ ਵੀ ਕੁਛ ਨਾ ਕੁਛ ਬਣਾਇਆ ਜਾਵੇ। ਪਿੰਡ ਦੇ ਸਾਰੇ ਹੀ ਖੜ੍ਹੇ ਨੇ, ਪਿੰਡ ਦੇ ਲੋਕ, ਪੰਚਾਇਤ। ਉਹ ਅਸੀਂ ਉਰੇ ਜਦੋਂ ਵੀ ਕੋਈ ਸਾਨੂੰ ਉੱਧਰੋਂ ਸੁਨੇਹਾ ਆਉਂਦਾ ਤਾਂ ਸਾਰਾ ਪਿੰਡ, ਲਵੇ ਲਾਉਣੇ ਇਲਾਕੇ ਦੇ ਲੋਕ ਵੱਡੀ ਗਿਣਤੀ 'ਚ ਸ਼ਾਮਲ ਹੋਣਗੇ।